ਮੁੰਡੇ ਦੇ ਵੱਡੇ ਭਰਾ ਵਿੱਕੀ ਦਾ ਫੋਨ ਆਇਆ ਅਚਾਨਕ ਵੀ ਇਸ ਤਰ੍ਹਾਂ ਘਟਨਾ ਵਾਪਰ ਗਈ ਹੈ ਵੀ ਇਹਦੀ ਕੁੜੀ ਦਾ ਮਰਡਰ ਕਰਤਾ ਕਿਸੇ ਨੇ। ਮੈਂ ਹਸਪੀਟਲ ਪਹੁੰਚਿਆ ਤੇ ਫਿਰ ਪੁਲਿਸ ਨਾਲ ਰਾਬਤਾ ਕੀਤਾ ਤੇ ਪਤਾ ਚੱਲਿਆ ਵੀ ਇਹਦੀ ਵਾਈਫ ਦੇ ਨਾਲ ਦੋ ਬੰਦਿਆਂ ਨੇ ਰਲ ਕੇ ਇਸ ਬੰਦੇ ਦਾ ਮਰਡਰ ਕੀਤਾ।
ਕੀ ਕਹਿਣਾ ਚਾਹੋਗੇ, ਦੇਸ਼ ਦੇ ਇਸ ਤਰ੍ਹਾਂ ਦੇ ਕਈ ਹਾਲਾਤ ਸਾਹਮਣੇ ਆ ਗਏ ਨੇ ਜਿਹੜੇ
ਦੇਖੋ ਜੀ, ਸਮਾਜਿਕ ਤਾਣਾ ਬਾਣਾ ਇੰਨਾ ਉਲਝ ਗਿਆ ਹੈ ਵੀ ਬੰਦਾ ਇੱਕ ਅਕਲ ਦੇ ਅੰਨ੍ਹਾ ਇਨਸਾਨ ਹੀ ਕਹਿ ਸਕਦੇ ਆਪਾਂ ਇਹੋ ਜਿਹੇ ਬੰਦੇ ਨੂੰ। ਜੇ ਦੁਨੀਆ ਸੈਪਰੇਸ਼ਨ ਕਰਦੀ ਹੈ, ਜਨਾਨੀ ਅਲੱਗ ਰਹਿ ਸਕਦੀ ਸੀ ਵੀ ਬੰਦੇ ਨਾਲ ਨਹੀਂ ਬਣਦੀ ਸੀ। ਇੱਕ ਬੰਦੇ ਨੂੰ ਮਰਵਾ ਦੇਣਾ ਇਸ ਤੋਂ ਵੱਡਾ ਪਾਪ ਤੇ ਦੁਨੀਆ ਤੇ ਹੈਗਾ ਨਹੀਂ ਮੇਰੇ ਹਿਸਾਬ ਨਾਲ।
ਕੀ ਜਨਾਨੀ ਨੇ ਸੋਚਿਆ ਨਹੀਂ, ਦੋ ਬੱਚਿਆਂ ਦੀ ਮਾਂ ਸੀਗੀ, ਇੰਨਾ ਟਾਈਮ ਪੰਦਰਾਂ ਸਾਲ ਹੋ ਗਏ ਰਹਿੰਦੇ ਨੂੰ।
ਬੱਚਿਆਂ ਦੀ ਬ- ਬੱਚਿਆਂ ਦੀ ਜ਼ਿੰਦਗੀ ਤਾਂ ਦੇਖੋ ਜੀ ਹੁਣ ਉਸ ਰੱਬ ਆਸਰੇ ਰਹਿ ਗਈ ਜੀ। ਉਹਨੇ ਤਾਂ ਕਿਸੇ ਬਾਰੇ ਵੀ ਨਹੀਂ ਸੋਚਿਆ ਜੀ ਤੇ ਆਪਦਾ ਪਰਿਵਾਰ ਸਾਂਭਿਆ, ਛੋਟੇ ਛੋਟੇ ਬੱਚੇ ਆ ਜੀ, ਤੇ ਦੋ ਤਿੰਨ ਬੰਦਿਆਂ ਦੀ ਗੱਲਾਂ ਦੇ ਵਿੱਚ ਆ ਕੇ ਆਪਦੇ ਪਤੀ ਦਾ ਕਤਲ ਕਰ ਦੇਣਾ ਜੀ ਚੰਗੀ।
ਭਾਈ।
ਥੋੜੀ ਜਿਹੀ ਉੱਚੀ ਬੋਲੋ ਜੀ।
ਸੱਤੂ ਬਾਈ ਜੀ, ਕੀ ਗੱਲ ਹੋਈ ਤੁਹਾਡੇ ਮੁੰਡੇ ਨਾਲ? ਸਵੇਰੇ ਕੀ ਮਾਮਲਾ ਸੀ, ਹੁਣ ਕੀ ਹੋਇਆ?
ਤੇ ਰਾਤ ਦਾ ਕੱਲ ਮੈਂ ਦੁੱਧ ਲਈ ਆਉਂਦੀ ਸੀ ਤੇ ਮੈਨੂੰ ਟੱਕਰਾ ਹੈਗਾ।
ਕੱਟ।
ਮੈਂ ਕਿਹਾ ਤੂੰ ਪੁੱਤਰ ਕਿੱਧਰ ਚੱਲਿਆ ਈ? ਕਹਿੰਦਾ ਮੈਂ ਨਾ ਮੈਨੂੰ ਮੋੜ ਤੇ ਕੰਮ ਹੈਗਾ ਆ ਕੇ, ਤੇ ਮੈਂ ਕਿਹਾ ਤੂੰ ਛੇਤੀ ਆ ਜਾਈਂ। ਤੇ ਕਹਿੰਦਾ ਕੋਈ ਗੱਲ ਨਹੀਂ, ਮੈਂ ਛੇਤੀ ਆ ਜਾਵਾਂਗਾ। ਮੁੜ ਕੇ ਮੁੜਾ ਹੀ ਨਹੀਂ ਸਰ। ਰਾਤ ਉਡੀਕ ਉਡੀਕ ਤੇ ਨਹੀਂ ਆਇਆ ਘਰੇ। ਵੇਖ ਵੇਖ ਕੇ ਸਰ ਰਾਤ ਇੱਕ ਲਾਈਟ ਕੋ ਨਹੀਂ ਹੈਗੀ ਸੀ, ਸਾਰੀ ਰਾਤ ਮੈਂ ਤਾਂ ਜਾਗਦੀ ਰਹੀ। ਮੈਂ ਰਾਤ ਰੋਟੀ ਵੀ ਨਹੀਂ ਖਾਧੀ।
ਤੇ ਇਹਦੀ ਜਨਾਨੀ ਦੀ ਉਸ ਵੇਲੇ ਬਿਆਨ ਕੀ ਸੀਗੇ?
ਹੈਂ?
ਇਹਦੀ ਜਿਹੜੀ ਪਤਨੀ ਸੀਗੀ, ਉਹਦੇ ਕੀ ਬਿਆਨ ਸੀ ਰਾਤ?
ਹਾਂ,
ਉਹ ਕੀ ਹਾਲਾਤ ਸੀ, ਤੁਹਾਡੇ ਨਾਲ ਸੀਗੀ ਉਹ?
ਨਾ, ਉਹ ਅੱਡ, ਉਹ ਸਾਨੂੰ ਨਹੀਂ ਬੁਲਾਉਂਦੀ ਪੁੱਤਰ।
ਉਹ ਨਹੀਂ ਬੁਲਾਉਂਦੀ।
ਨਾ ਨਾ,
ਤੁਹਾਨੂੰ ਕਿਵੇਂ ਸ਼ੱਕ ਹੋਇਆ ਵੀ ਇਹਨੇ ਹੀ ਮਰਵਾਇਆ ਪਤੀ ਨੂੰ? ਤੁਸੀਂ ਪੁਲਿਸ ਨੂੰ ਬਿਆਨ ਦਿੱਤੇ ਨੇ ਵੀ ਇਹਦਾ ਚਾਲ ਚੱਲਣ ਠੀਕ ਨਹੀਂ ਸੀਗਾ, ਸਾਨੂੰ ਇਹਦੇ ਤੇ ਸ਼ੱਕ ਹੈ।
ਆਪ ਨਹੀਂ ਹੈਗਾ, ਨਹੀਂ ਹੈਗਾ ਸੀ।
ਕੀ ਗੱਲ ਕੀ ਹੋਈ ਸੀ, ਕਿਵੇਂ ਤੁਹਾਨੂੰ ਉਹਦਾ ਪਤਾ ਲੱਗਿਆ ਚਾਲ ਚੱਲਣ ਠੀਕ ਨਹੀਂ ਸੀ?
ਫਿਰ ਪਤਾ ਤਾਂ ਲੱਗ ਹੀ ਜਾਂਦਾ ਪੁੱਤਰ।
ਨਹੀਂ, ਫਿਰ ਵੀ ਸ਼ੱਕ ਕੀ ਹੋਇਆ ਤੁਹਾਨੂੰ? ਕਦੋਂ ਵੇਖਿਆ ਗਿਆ ਤੁਸੀਂ ਉਹਨੂੰ ਮਾੜਾ?
ਅਸੀਂ ਤਾਂ ਸਾਨੂੰ ਤਾਂ ਹੋ ਗਏ ਨਾ ਦੂਜਾ ਪੰਜ ਛੇ ਮਹੀਨੇ ਰਹਿੰਦੇ ਨੂੰ।
ਤਾਂ ਹੀ ਉਹ ਲੱਗ ਰਹੀ ਸੀਗੀ।
ਹਾਂ,
ਰਾਤ ਕਿਵੇਂ ਉਹਨੇ ਮਰਵਾਇਆ, ਕੁਝ ਪਤਾ ਲੱਗਿਆ ਵੀ ਉਹਨੇ ਕਿਵੇਂ ਕਿਹਦੇ ਨਾਲ ਰਲ ਕੇ ਮਰਵਾਇਆ?
ਗਿਆ ਉਹਨੂੰ ਦੂਜਾ ਸੱਦਾ ਨੇ ਵੀ ਆ ਜਾ ਇੱਥੇ ਵੀ ਕੰਮ ਹੈਗਾ ਮੈਨੂੰ। ਗਿਆ ਚਲਾ ਰਾਤ ਰਾਤ।
ਕੌਣ ਮੁੰਡਾ ਕੌਣ ਸੀ ਜਿਹਨੇ ਜਿਹਦੇ ਨਾਲ ਰਲ ਕੇ ਮਰਵਾਇਆ ਹੈ?
ਪਤਾ ਨਹੀਂ ਮੁੰਡੇ ਦਾ ਵੀ ਨਹੀਂ ਪਤਾ ਲੱਗਿਆ ਮੁੰਡੇ ਦਾ।
ਪੁਲਿਸ ਨੇ ਵਾਈਫ ਨੇ ਪਰਚਾ ਦਰਜ ਕੀਤਾ ਸੀ ਦੋਨਾਂ ਨਾਲ, ਵਾਈਫ ਨੇ ਪਰਚਾ ਦਰਜ ਕੀਤਾ।
ਮੁੰਡੇ ਦਾ ਪਤਾ ਨਹੀਂ ਲੱਗਿਆ?
ਹਾਲੇ ਪੁੱਤਰ ਇੱਕ ਜਣਾ ਤਾਂ ਮੇਰੇ ਪੁੱਤਰ ਨੂੰ ਮਾਰ ਨਹੀਂ ਸਕਦਾ, ਹੁਣ ਇਹਨੂੰ ਕੋਈ ਵਾਹਵਾ ਜਣੇ।
ਨਹੀਂ, ਜਿਹੜਾ ਬੰਦਾ ਨਾਲ ਸੀ, ਕੌਣ ਸੀ ਉਹ ਬੰਦਾ? ਚੱਕਰਾ ਦੇ ਵਾਲਾ ਏਦਾਂ ਜਿਹੜਾ ਨਾਂ ਆ ਰਿਹਾ।
ਇੱਕ ਮਿੰਟ, ਇੱਕ ਮਿੰਟ। ਸਾਲੇ, ਕੀ ਨਾਂ ਤੁਹਾਡਾ ਜੀ?
ਹਾਂਜੀ, ਡਾਕਟਰ ਰਾਜ।
ਰਾਜਪਾਲ।
ਹਾਂਜੀ, ਤੇ ਸੀਟ ਫਾਰਮ ਉਹ ਤੋਂ
ਕਿੱਥੋਂ ਦੇ ਹੋ ਤੁਸੀਂ? ਸੀਡ ਫਾਰਮ। ਕੀ ਗੱਲ ਕੀ ਹੋਈ ਤੁਹਾਡੇ ਸਾਲੇ ਨਾਲ?
ਰਾਤ ਨੂੰ ਗਿਆ ਜੀ।
ਹਾਂਜੀ।
ਤੇ ਇਹਨਾਂ ਮਾਤਾ ਜੀ ਨੂੰ ਦੱਸਿਆ ਸੀਗਾ ਵੀ ਮੈਂ ਇੱਥੇ ਜਾਂਦਾ ਪਿਆ, ਕੰਮ ਹੈ। ਹੁਣ ਉਸ ਤੋਂ ਬਾਅਦ ਰਾਤ ਆਇਆ ਨਹੀਂ, ਨਾ ਕਿਸੇ ਨੇ ਦੱਸਿਆ। ਸੁਬਾਹ ਮੈਨੂੰ ਦੱਸਿਆ ਨੇ ਵੀ ਮੁੰਡਾ ਆਏ ਗਿਆ ਛੋਟਾ ਬੇਲੀ ਮੇਰਾ ਸਾਲਾ, ਇਹਨੇ ਦੱਸਿਆ ਵੀ ਇਸ ਤਰ੍ਹਾਂ ਵੀ ਵੀਰਾ ਤਾਂ ਉੱਥੇ ਡਿੱਗਿਆ ਪਿਆ ਤੇ ਵੀ ਇਸ ਤਰ੍ਹਾਂ ਹੁੰਦਾ। ਫਿਰ ਮੈਂ ਆ ਕੇ ਮੌਕੇ ਤੇ ਫਿਰ ਕੰਟਰੋਲ ਰੂਮ ਫੋਨ ਕੀਤਾ ਤੇ ਫਿਰ ਪੁਲਿਸ ਨੂੰ ਬੁਲਾਇਆ।
ਕਹਾਣੀ ਕੀ ਨਿਕਲੀ ਆਖਰ, ਕੌਣ ਨਿਕਲਿਆ ਦਾ ਹਤਿਆਰਾ? ਤੁਸੀਂ ਤਿੰਨ ਸੌ ਦੋ ਦਾ ਪਰਚਾ ਕਰਾਇਆ ਸੰਤੋ ਦੇਵੀ ਮਾਤਾ ਦੇ ਬਿਆਨਾਂ ਤੇ, ਤੁਹਾਡੀ ਸੱਸ ਦੇ ਬਿਆਨਾਂ ਤੋਂ, ਕੀ ਗੱਲ ਕੀ ਹੋਈ?
ਇਹ ਤਾਂ ਪੁਲਿਸ ਨੂੰ ਪੁਲਿਸ ਨੂੰ ਪਤਾ ਜੀ ਕੀ ਕੀਤਾ।
ਨਹੀਂ, ਕਿੰਦੇ ਨਾਮ ਤੇ ਬਿਆਨ ਤੇ ਪਰਚਾ?
ਤੁਸੀਂ ਕੀ ਕੀ ਤੁਸੀਂ ਕੀ ਬਿਆਨ ਦਿੱਤੇ ਨੇ ਪੁਲਿਸ ਨੂੰ?
ਪੁਲਿਸ ਨੂੰ ਮਾਤਾ ਜੀ ਨੇ ਬਿਆਨ ਦਿੱਤੇ, ਜਿਹੜਾ ਮਤਲਬ ਜਿਹਦੇ ਤੇ ਸ਼ੱਕ ਹੈਗਾ ਸੀ।
ਕੀ
ਹਾਂਜੀ।
ਹਾਂ, ਰਾਮੂ ਮੁੰਡਾ ਸੀ।
ਰਾਮੂ ਮੁੰਡਾ ਕਿੱਥੋਂ ਦਾ ਜੀ?
ਹਾਂ, ਪਤਾ ਨਹੀਂ ਸਾਨੂੰ ਤੇ ਇੰਨਾ ਪਤਾ ਸੀ ਰਾਮੂ।
ਰਾਮੂ ਮੁੰਡਾ।
ਉਹਨੇ ਕਿਹਾ ਵੀ ਭਾਈਚਾਰਾ ਬਣਿਆ ਬਹੁਤ, ਅਸੀਂ ਬਹੁਤ ਲੜਾਈ ਝਗੜੇ ਦੇ ਵਿੱਚ ਉਹਨੂੰ ਰੋਕਦੇ ਸੀ ਵੀ ਇੱਧਰ ਨਾ ਤੂੰ ਜਾਈ ਕਰ, ਤੁਹਾਡੇ ਨਾਲ ਕਲੇਸ਼ ਹੁੰਦਾ। ਉਹ ਕੋਈ ਦੀਪੂ ਵੀ ਸਾਨੂੰ ਦੱਸਿਆ ਸੀ ਕੁਲਦੀਪ ਵੀ ਬਹੁਤ ਸਾਡਾ ਚੱਕਰ ਚੱਲਦਾ ਵੀਰੇ, ਬੁਲਾਓ, ਅਸੀਂ ਆ ਵੀ ਤਾਂ ਸਾਨੂੰ ਵੀ ਛੱਡ ਗਏ। ਉਹ ਕੁੜੀ ਨੇ ਘਰੇ ਸਾਨੂੰ ਵੀ ਨਹੀਂ ਵੜਨ ਦਿੱਤਾ। ਅਸੀਂ ਤਿੰਨੇ ਜੀ ਨੇ।
ਉਹਦੀ ਪਤਨੀ ਦਾ ਕੀ ਰੋਲ ਰਿਹਾ ਮਤਲਬ ਮਰਵਾਨ ਵਿੱਚ? ਅੱਜ ਰਾਤ ਸਵੇਰੇ ਉਹ ਤੁਹਾਡੇ ਸਾਹਮਣੇ ਰੋ ਰਹੀ ਸੀ, ਚਿੱਲਾ ਰਹੀ ਸੀ, ਬਾਅਦ ਵਿੱਚ ਪੁਲਿਸ ਨੇ ਹੀ ਉਹਨੂੰ ਗ੍ਰਿਫਤਾਰ ਕੀਤਾ ਹੈ।
ਉਹ ਤੁਹਾਡੀ ਭੈਣ ਲੱਗਦੀ ਹੈ?
ਨਹੀਂ ਜੀ, ਸਾਲਿਆ
ਸਾਲੇ ਆ ਰਿਹਾ ਸੀ, ਸਾਲੇ ਆ ਰਿਹਾ।
ਸਾਲੇ ਯਾਰ, ਅੱਛਾ।
ਕੀ ਉਹਦਾ ਕੀ ਰੋਲ ਨਿਕਲਿਆ ਜੀ?
ਰੋਲ ਹੁਣ ਤੋਂ ਉਹ ਪੁਲਿਸ ਨੇ ਦੱਸਿਆ ਹੀ ਹੈ ਜੋ ਜੋ ਕੁਝ ਨਿਕਲਿਆ।
ਕਿ ਤੁਸੀਂ ਆਪਦੇ ਦੇਖੋ, ਸਾਡਾ
ਨਹੀਂ, ਫਿਰ ਵੀ ਥੋੜੀ ਦੱਸ ਦਿਓ।
ਅਸੀਂ ਸਾਡੇ ਕੋਲ ਹੁਣ ਮੈਟਰ ਸਾਹਮਣੇ ਨਹੀਂ ਉਹਨਾਂ ਕੋਈ ਦੱਸਿਆ, ਪੁਲਿਸ ਨੇ ਦੱਸਿਆ।
ਜੀ ਗਿਆ ਜੀ, ਪੁਲਿਸ ਨੇ ਨਹੀਂ ਦੱਸਿਆ।
ਉਹ ਕਹਿੰਦੇ ਸ਼ਾਮ ਨੂੰ ਕਲੀਅਰ ਕਰਾਂਗੇ ਕੋਈ, ਹਾਂ, ਸ਼ਾਮ ਨੂੰ ਕਲੀਅਰ ਕਰਾਂਗੇ।
ਸ਼ਾਮ ਨੂੰ ਕਲੀਅਰ ਕਰਾਂਗੇ।
ਠੀਕ।
ਤੇ।
ਮਨਿੰਦਰ ਸਿੰਘ ਤੇ ਨਾਲ ਡੀਐਸਪੀ ਜਿਹੜੇ ਸੀਗੇ ਆਪਣੇ ਸੁਖਵਿੰਦਰ ਸਿੰਘ ਜੀ, ਇਹਨਾਂ ਵੱਲੋਂ ਜਿਹੜਾ ਇੱਕ ਬੜਾ ਵਧੀਆ ਕੰਮ ਕੀਤਾ ਗਿਆ। ਅੱਜ ਸਾਨੂੰ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਫਲਾਣੇ ਏਰੀਏ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ, ਗੁਰੂ ਗੁਰੂ ਕਿਰਪਾ ਆਸ਼ਰਮ ਹੈ ਜਿਹੜਾ ਸੀਡ ਫਾਰਮ ਦੇ ਵਿੱਚ ਜੀ। ਤਾਂ ਇਹਨਾਂ ਵੱਲੋਂ ਇਮੀਡੀਏਟਲੀ ਉੱਥੇ ਰਸ਼ ਕੀਤਾ, ਜਾ ਕੇ ਜਦੋਂ ਵੇਖਿਆ ਤੇ ਵਾਕਈ ਉਹ ਏਦਾਂ ਲੱਗਾ ਵੀ suspected to be a murder case. ਫਿਰ ਉਹਦਾ ਥੋੜਾ ਬਹੁਤਾ ਇਹਨਾਂ ਨੇ ਛਾਨਬੀਨ ਕੀਤੀ, ਬੰਦਾ ਆਇਡੈਂਟੀਫਾਈ ਕੀਤਾ। ਆਇਡੈਂਟੀਫਾਈ ਕਰਕੇ ਤੇ ਉਹਦਾ ਫਿਰ ਇਹਨਾਂ ਨੇ ਪਤਾ ਕੀਤਾ ਵੀ ਇਹਦਾ ਕੀ ਕਾਰਨ, ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਵਗੈਰਾ। ਤਾਂ ਜਦੋਂ ਉਹਦੇ ਵਿੱਚ ਅਸੀਂ ਸਸਟੇਨਡ ਇੰਟਰੋਗੇਸ਼ਨ ਕੀਤੀ ਤੇ ਉਹਦੇ ਵਿੱਚ ਉਹਦੀ ਵਾਈਫ ਦਾ ਹੀ ਜਿਹੜਾ ਰੋਲ ਨਿਕਲਿਆ। ਵਾਈਫ ਦਾ ਨਾਂ ਸ਼ਿਮਲਾ ਰਾਣੀ ਆ। ਸ਼ਿਮਲਾ ਰਾਣੀ ਦੇ ਕਿਸੇ ਹੋਰ ਬੰਦੇ ਜਿਹੜੇ ਦੋ ਸੀਗੇ, ਇੱਕ ਰਾਮ ਕੁਮਾਰ ਸੀਗਾ ਤੇ ਇੱਕ ਜਿਹੜਾ ਹੋਰ ਸੀਗਾ, ਇਹ ਰਾਮ ਕੁਮਾਰ, ਇੱਕ ਰਿੰਕੂ ਸੀਗਾ ਜੀ। ਇਹਨਾਂ ਦੇ ਨਾਲ ਇਹਦੇ ਗਲਤ ਰਿਲੇਸ਼ਨ ਸੀਗੇ। ਇਹ ਥੋੜਾ ਸ਼ੱਕ ਕਰਦਾ ਸੀ, ਇਹਨੂੰ ਡੱਕਦਾ ਸੀਗਾ ਤੇ ਇਸ ਵਿੱਚ ਦੇ ਵਿੱਚ ਆ ਕੇ ਹੀ ਉਹਨੇ ਇਹਦਾ ਜਿਹੜਾ ਸਵੇਰੇ ਮਾਰਨਿੰਗ ਇਹਦਾ ਕਤਲ ਕਰਾਤਾ। ਸੋ ਇਸ ਕੇਸ ਵਿੱਚ ਸਾਡੇ ਐਸਐਚਓ ਸਾਹਿਬ ਜਾਂ ਜਿਹੜੀ ਫਾਜ਼ਿਲਕਾ ਪੁਲਿਸ ਵੱਲੋਂ ਕਰੀਬ ਡੇਢ ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਇਹਦਾ ਬਲਾਈਂਡ ਮਰਡਰ ਜਿਹੜਾ ਟ੍ਰੇਸ ਕਰਕੇ ਅਸੀਂ ਜਿਹੜੇ ਤਿੰਨੇ ਹੀ ਦੋਸ਼ੀ ਜਿਹੜੇ ਇਹਦੇ ਵਿੱਚ ਗ੍ਰਿਫਤਾਰ ਕਰ ਲਏ। ਸੋ ਇਹ ਓਪਨ ਐਂਡ ਸ਼ਟ ਕੇਸ ਹੈ, ਇਹਦੇ ਵਿੱਚ ਅਸੀਂ ਜਲਦੀ ਜਿਹੜਾ ਤਫਤੀਸ਼ ਮੁਕੰਮਲ ਕਰਕੇ ਤੇ ਜਿਹੜੀ ਚਾਰਜ ਸ਼ੀਟ ਫਾਈਲ ਕਰਦਾ।
ਕਿਸ ਤਰ੍ਹਾਂ ਸਰ, ਕੇ ਸ਼ੱਕ ਦੇ ਘਰੇ ਅਹ, ਘੇਰੇ ਚ ਕਿਵੇਂ ਆਈ ਲੇਡੀ?
ਵੇਖੋ, ਉਹਦੇ ਵਿੱਚ ਜਦੋਂ ਉਹਦੇ ਬਾਡੀ ਦੀ ਇੰਜਰੀ ਸੀ ਨਾ, ਇੰਜਰੀ ਤੋਂ ਜਿਹੜਾ ਉਹਦਾ ਸਾਨੂੰ ਜਿਹੜਾ ਜ਼ਿਆਦਾ ਲੱਗਾ, ਉਹਦਾ ਗਲ ਦੇ ਵਿੱਚ ਵੀ ਕੁਝ ਥੋੜਾ ਸਟ੍ਰੈਂਗੂਲੇਸ਼ਨ ਟਾਈਪ ਸੀਗਾ ਜਿਹੜਾ ਹੋਇਆ ਨਾ, ਮੂੰਹ ਉਹਦਾ ਥੋੜ੍ਹਾ- ਉਹ- ਉਹਦੇ ਤੇ ਵੀ ਸੱਟਾਂ ਸੀਗੀਆਂ। ਉੱਥੋਂ ਸਾਨੂੰ ਪਤਾ ਲੱਗਾ। ਫਿਰ ਜਦੋਂ ਅਸੀਂ ਥੋੜਾ ਉਹਨੂੰ ਵੈਰੀਫਿਕੇਸ਼ਨ ਕੀਤੀ ਉਹਦੀ, ਫਿਰ ਸਾਨੂੰ ਕਲੀਅਰ ਹੋ ਗਿਆ ਵੀ ਵਾਕਈ ਜਿਹੜਾ ਇਹ ਇਹ ਟੋਟਲੀ ਮਰਡਰ ਕੇਸ ਹੈ।
ਪਤਨੀ ਤੇ ਸ਼ੱਕ ਕਿਵੇਂ ਗਿਆ ਸਰ? ਪਤਨੀ ਤੇ ਸ਼ੱਕ ਕਿਵੇਂ ਗਿਆ ਵੀ?
ਹੈਂ? ਪਤਨੀ ਤੇ ਵੇਖੋ ਪਤਾ ਲੱਗ ਹੀ ਜਾਂਦਾ ਉਹਦੇ ਘਰ ਤੇ ਜਦੋਂ ਇਹਦੀ ਅਹ, ਮ੍ਰਿਤਕ ਦੀ ਮਾਤਾ ਨਾਲ ਗੱਲ ਕੀਤੀ, ਉਹਨਾਂ ਨੇ ਵੀ ਦੱਸਿਆ, ਆਲੇ ਦੁਆਲੇ ਪਤਾ ਹੀ ਹੁੰਦਾ ਪਰਿਵਾਰ ਨੂੰ ਵੀ ਇਹਨਾਂ ਦੇ ਘਰ ਦੇ ਵਿੱਚ ਟੈਨਸ਼ਨ ਵਾਲਾ ਮਾਹੌਲ ਆ, ਉਹਦਾ ਕਾਰਨ ਕੀ ਆ।
ਤਕਨੀਕੀ ਪੱਖ ਤੋਂ ਕੋਈ ਸਬੂਤ ਮਿਲਿਆ ਜੀ, ਕੋਈ ਫੋਨ ਕਾਲ ਵਗੈਰਾ ਜਾਂ ਕੁਝ?
ਵੇਖੋ, ਅਸੀਂ ਅਜੇ ਤੱਕ ਇਹਨਾਂ ਨੂੰ ਅਸੀਂ ਹੁਣ ਤੇ ਹਿਰਾਸਤ 'ਚ ਲੈ ਲਿਆ ਇਹਨਾਂ ਨੂੰ। ਹੁਣ ਅਸੀਂ ਇਹਨਾਂ ਤੋਂ ਸਾਰਾ ਜਿਹੜਾ ਉਹ ਟੈਕਨੀਕਲ ਜਿਹੜੀ ਜੋ ਵੀ ਐਵੀਡੈਂਸ ਹੋਇਆ, ਉਹ ਆਪਾਂ ਰਿਟਰੀਵ ਕਰਾਵਾਂਗੇ।
ਇਹ ਘਰੇ ਹੀ ਹੈ ਮਰਡਰ ਸਰ ਕੇ ਬਾਹਰ?
ਨਹੀਂ, ਬਾਹਰ ਕੀਤਾ ਇਹਨਾਂ ਨੇ, ਘਰ ਤੋਂ ਤੇ ਹਟਵਾ ਕਾਫੀ ਇਹਨਾਂ ਦਾ।
ਸਰ, ਵਾਰਦਾਤ ਨੂੰ ਅੰਜਾਮ ਕਿਵੇਂ ਦਿੱਤਾ ਗਿਆ? ਘਰੋਂ ਕਿਵੇਂ ਬੁਲਾਇਆ ਗਿਆ? ਕਿੱਥੇ ਲਿਜਾਇਆ ਗਿਆ?
ਵੇਖੋ, ਪਹਿਲਾਂ ਇਹਨਾਂ ਨੂੰ ਇਹਨਾਂ ਨੇ ਇਹਨੂੰ ਸ਼ਰਾਬ ਪਿਲਾਈ, ਸ਼ਰਾਬ ਪਿਲਾ ਕੇ ਉਹਦੇ ਬਾਅਦ ਇਹਨੂੰ ਮਰੂਤੀ ਕਾਰ ਦੇ ਵਿੱਚ ਉੱਥੇ ਖੜ ਕੇ ਜਾ ਕੇ ਤੇ ਇਹਦਾ ਗਲਾ ਘੁੱਟਤਾ, ਗਲਾ ਘੁੱਟ ਕੇ ਮਾਰ ਕੇ ਉੱਥੇ ਸੁੱਟ ਗਏ।
ਮਤਲਬ ਕਿ ਨਜਾਇਜ਼ ਰਿਸ਼ਤੇ ਜਿਹੜੇ ਅਹ, ਕਤਲ
ਯਾਨੀ ਕਿ ਪੂਰੇ ਪਲਾਨ ਦੇ ਨਾਲ।
ਹਾਂ, ਯੈਸ, ਹਾਂ, ਬਿਲਕੁਲ ਬਿਲਕੁਲ।
ਕਤਲ ਦਾ ਕਾਰਨ ਬਣੇ।
ਕਿੱਥੋਂ ਮਿਲੀ, ਕਿੱਥੋਂ ਦਾ ਡੈਡ ਬੋਡੀ?
ਡੈਡ ਬੋਡੀ ਇਹਦੀ ਮਿਲੀ ਗੁਰੂ ਕਿਰਪਾ ਆਸ਼ਰਮ ਸੀਡ ਫਾਰਮ ਹੈ।
ਇਹ ਕਦੋਂ ਦੀ ਪਲੈਨਿੰਗ ਜੀ?
ਇਹ ਇਹ ਰਹਿਣ ਵਾਲਾ ਸੀਗਾ, ਇਹ ਜੰਮੂ ਜੰਮੂ ਬਸਤੀ ਆ, ਉੱਥੇ ਦਾ ਰਹਿਣ ਵਾਲਾ ਸੀਗਾ। ਪਲੈਨਿੰਗ ਇਹਨਾਂ ਦੀ ਜਿੱਤੋਂ ਲੜਾਈ ਤੇ ਇਹਨਾਂ ਦੀ ਕਾਫੀ ਦੇਰ ਤੋਂ ਚੱਲਦੀ ਸੀਗੀ।
ਟੋਟਲ ਕਿੰਨੇ ਜਿਹੜੇ ਵਿੱਚ ਕੇਸ ਸ਼ਾਮਿਲ?
ਦੇਖੋ ਜੀ, ਤਿੰਨ ਹੈ, ਇੱਕ ਇਹਦੀ ਵਾਈਫ ਹੈ, ਦੋ ਨਾਲ ਉਹਦੇ ਜਿਹੜੇ ਹੋਰ ਅਹ, ਆਦਮੀ ਨੇ।
ਹਿਰਾਸਤ 'ਚ ਕਿੰਨੇ ਜਣੇ ਦਿੱਤੇ ਜਾ ਚੁੱਕੇ?
ਹੁਣ ਤਿੰਨੇ ਸਾਡੇ।
ਨਹੀਂ ਸਰ, ਜਿਹੜੀ ਰਿਲੇਸ਼ਨ ਦੀ ਤੁਸੀਂ ਗੱਲ ਕੀਤੀ, ਉਹ ਰਿਲੇਸ਼ਨ ਦੋ ਬੰਦਿਆਂ ਨਾਲ ਸੀਗਾ ਲੇਡੀਜ਼ ਦਾ ਜੀ?
ਪੇਸ਼ ਕਰ ਦਿੱਤਾ ਗਿਆ ਜੀ ਅਦਾਲਤ?
ਦੇਖੋ, ਹਾਲ ਦੀ ਘੜੀ ਤੇ ਇੱਕ ਨਾ ਹੀ ਆ, ਦੂਜਾ ਅਸੀਂ ਵੈਰੀਫਾਈ ਕਰ ਰਹੇ ਸਰ।
ਅੱਛਾ, ਕਿੰਨੇ ਟਾਈਮ ਤੋਂ ਰਿਲੇਸ਼ਨ ਵਿੱਚ ਸੀ?
ਕਰੀਬ ਅੱਠ ਸੱਤ ਸਾਲ ਤੋਂ ਸੀ।
ਸਰ, ਕੋਰਟ 'ਚ ਪੇਸ਼ ਕੀਤਾ ਗਿਆ ਜੀ?
ਹਾਂ, ਅਜੇ ਤੱਕ ਤੇ ਆਪਾਂ ਉਹਦੀ ਇਨਵੈਸਟੀਗੇਸ਼ਨ ਚੱਲਦੀ, ਕੱਲ ਆਪਾਂ ਕਰਾਂਗੇ ਸਰ।
ਮ੍ਰਿਤਕ ਦਾ ਨਾਂ ਕੀ ਸੀਗਾ ਤੇ ਕੀ ਕੰਮ ਕਰਦਾ ਸੀਗਾ?
ਮ੍ਰਿਤਕ ਕੁਲਦੀਪ ਸਿੰਘ ਸੀ, ਇਹਦਾ ਮੇਰਾ ਦਿਹਾੜੀ ਦੱਪਾ ਹੀ ਕਰਦਾ ਸੀਗਾ ਇਹਨੂੰ।